ਇਹ ਦੇਖ ਸਰ ਜੀ ਇਹ ਪੁਨੀ ਜਗਾਰੇ ਨੂੰ ਲਿਆਓ ਨੇ ਸੁਦੇਵਿੰਦਰ ਇੱਕ ਮਿੰਟ ਜੀ ਪਿੱਛੇ ਖੜਦਾ ਜਾ ਰਹੇ ਤੁਸੀਂ ਫਿਰ ਰੱਖੇ ਬਲ ਲੈਣ ਨੂੰ ਕਰਨੀ ਥੋੜਾ ਜਿਹਾ ਆਸਰ ਹੋਗਾ ਨਹੀਂ ਕਰਕੇ ਸ਼ੁਰੂ ਹਾਂ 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 ਜੀ ਲੋਰ ਅਸਰ ਬੋਲੋ ਜੀ ਬੋਲੋ ਜੀ ਅੱਜ ਦੀ ਜਿਹੜੀ ਮੀਟਿੰਗ ਹੈ ਮੁੱਖ ਮੰਤਰੀ ਸਾਹਿਬ ਨਾਲ ਹੋਈ ਹੈ ਸਾਡੀ ਵੱਡੇ ਮਹੱਤਵਪੂਰਨ ਇਸ਼ੂ ਦੇ ਉੱਤੇ ਹੋਈ ਹੈ ਤਕਰੀਬਨ 3 3.5 ਘੰਟੇ ਸਾਡੇ ਲੱਗੇ ਆ ਇਹਦੇ ਗੱਲ ਤੇ ਇਹ ਖੇਤੀ ਨੀਤੀ ਹੈ ਜਿਹਦੇ ਨੇ ਜਿਹਨੇ ਮਤਲਬ ਸਾਰੇ ਸਮਾਜ ਦੇ ਮਸਲਿਆਂ ਨੂੰ ਸਮੇਟ ਲਿਆ ਜਿਹਦੇ ਬਹੁਤ ਵੱਡੀਆਂ ਗੱਲਾਂ ਸੀਗੀਆਂ ਉਹਤੇ ਅਸੀਂ 3 ਘੰਟੇ ਚਰਚਾ ਕੀਤੀ ਹੈ ਸਾਡੇ ਮੰਗ ਪੱਤਰ ਤੇ ਇੱਕ ਇੱਕ ਮੰਗ ਪੜ੍ਹ ਕੇ ਉਹਤੇ ਚਰਚਾ ਹੋਈ ਹੈ ਸਰਕਾਰ ਨੇ ਆਪਦੇ ਜਵਾਬ ਦਿੱਤੇ ਨੇ ਅਸੀਂ ਆਪਦੇ ਸਵਾਲ ਕੀਤੇ ਨੇ ਇਹਦੇ ਬੜੀ ਚਰਚਾ ਹੋਈ ਅਸੀਂ ਇਹ ਮੰਗ ਵੀ ਕੀਤੀ ਸਰਕਾਰ ਤੋਂ ਵੀ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸਟੇਟਮੈਂਟ ਹੈ ਵੀ ਖੇਤੀ ਨੀਤੀ ਦਾ ਖਰੜਾ ਤਿਆਰ ਹੋ ਗਿਆ ਅਸੀਂ ਇਹ ਸੇਟੀ ਵਿਚਾਰ ਕਰਕੇ ਉਹਨੂੰ ਇੰਪਲੀਮੈਂਟ ਕਰਾਂਗੇ ਜਿੱਥੇ ਬੰਦਿਆਂ ਦਾ ਰੈ ਲਾਵਾਂਗੇ ਮਾਰਾ ਨਾ ਰੈ ਲਾਵਾਂਗੇ ਬਿਓ ਖਾੜਾ ਸਾਨੂੰ ਦੱਸਿਆ ਜਾ ਵੀ ਸਾਨੂੰ ਉਹ ਕਦੋਂ ਤੱਕ ਮਿਲ ਸਕਦਾ ਉਹ ਖਾੜਾ ਉਹਨਾਂ ਦਾ ਜੇ ਦੱਸਿਆ ਵੀ ਇਹ 1600 ਸਫੇ ਦਾ ਕਰੜਾ ਇਹ ਨੂੰ 30 ਤੰਬਰ ਤੱਕ ਫਾਈਨਲ ਕਰਕੇ ਅਸੀਂ ਤੁਹਾਡੇ ਤੁਹਾਨੂੰ ਦੇ ਦਾਂਗੇ ਤੇ ਫਿਰ ਇਹ ਤੇ ਆਪਾਂ ਚਰਚਾ ਕਰਕੇ ਕੋਈ ਨਾ ਕੋਈ ਟਾਈਮ ਰੱਖ ਕੇ ਇਹ ਤੇ ਮੀਟਿੰਗ ਲਾਂਗੇ ਅਸੀਂ ਇਹ ਸਮਝਦੇ ਆ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਇਹ ਮੋਰਚਾ ਲਾਇਆ ਸਾਨੂੰ ਪਤਾ ਸੀ ਵੀ ਇਹ ਗੱਲ ਵੱਡੀ ਹੈ ਕੋਈ ਐ ਨਹੀਂ ਵੀ ਗੜੇਮਾਰੀ ਦਾ ਮਾਮਲਾ ਲੈਣ ਆਇਆ ਸੀ ਜਾਂ ਕੋਈ ਹੋਰ ਕਿਸੇ ਗੱਲ ਤੇ ਆਏ ਆ ਅਸੀਂ ਵੀ ਉਹ ਅੱਜੀ ਬਣਾ ਕੇ ਜਾਣੀ ਐ ਇਸ ਤਰ੍ਹਾਂ ਦੀ ਨੀਤੀ ਨੂੰ ਖੇਤੀ ਨੀਤੀ ਨੂੰ ਇੱਕ ਪੜਾ ਤੋਂ ਦੂਜੇ ਪੜਾ ਤੇ ਸਰਕਾਰ ਦੇ ਕੋਲੇ ਪਹੁੰਚਾ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਾ ਕੇ ਸਰਕਾਰ ਨੂੰ ਇਹ ਚਰਚਾ ਦੇ ਵਿੱਚ ਹੋਰ ਕੇ ਅਸੀਂ ਇਹਨੂੰ ਅਗਲੇ ਪੜਾਅ 'ਚ ਦਾਖਲ ਕਰਤਾ ਆਪਣੀ ਗੱਲ ਤੇ ਇਹ ਦੇ ਵਿੱਚ ਐ ਸਮਝਦੇ ਆ ਵੀ ਸਾਡੀ ਜਿਹੜੀ ਗੱਲ ਨੂੰ ਅਸੀਂ ਗਾਹ ਤੋਰ ਜਿਹੜਾ ਸਾਡਾ ਮਨੋਰਥ ਸੀ ਸਾਡਾ ਇਸ਼ੂ ਸੀ ਉਹਨੂੰ ਗਾਹ ਤੋਰਨ 'ਚ ਅਸੀਂ ਕਹਿ ਕਹਿ ਸਕਦੇ ਆ ਵੀ ਅਸੀਂ ਕੰਮਜਾਬੂਰ ਹਾਂ ਦੂਜੇ ਬੁੱਢੇ ਨਾਲੇ ਹੈ ਬੁੱਢੇ ਨਾਲੇ ਹੈ ਦੂਜੇ ਨਾਲੇ ਦੂਜੀ ਉਹਦੇ ਵਿੱਚ ਇੱਕ ਬਹੁਤ ਹੀ ਪੂਰਨ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆ ਅਸੀਂ ਵੀ ਉਹਦੇ ਵਿੱਚ ਜਿਹੜੀ ਖੇਤੀ ਨੀਤੀ ਹੈ ਉਹਦੇ ਵਿੱਚ ਕਈ ਇਸ਼ੂ ਸੀਗੇ ਪਾਣੀ ਵਾਲਾ ਇਸ਼ੂ ਸੀਗਾ ਪਾਣੀ ਪ੍ਰਦੂਸ਼ਿਤ ਵਾਲਾ ਇਸ਼ੂ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਸਿੱਟਿਆ ਜਾ ਰਿਹਾ ਹੈ ਇੰਡਸਟਰੀਆਂ ਵੱਲੋਂ ਇੰਡਸਟਰੀਆਂ ਦੇ ਮੈਨੂਅਲ ਦੇ ਵਿੱਚ ਇਹ ਬਕਾਇਦਾ ਲਿਖਿਆ ਹੋਇਆ ਹੈ ਕਿ ਜਿਹੜੀ ਇੰਡਸਟਰੀ ਪਾਣੀ ਪ੍ਰਦੂਸ਼ਿਤ ਕਰਦੀ ਹੈ ਉਹ ਉਹਦੇ ਨਾਲ ਉਹ ਟ੍ਰੀਟਮੈਂਟ ਪਲਾਂਟ ਲਾਵੇ ਤੇ ਟ੍ਰੀਟਮੈਂਟ ਪਲਾਂਟ ਲਾ ਕੇ ਫਿਰ ਉਹ ਪਾਣੀ ਪ੍ਰਦੂਸ਼ਿਤ ਨਹੀਂ ਹੁੰਦਾ ਸਾਫ਼ ਪਾਣੀ ਆ ਉਹ ਵਰਤਿਆ ਵੀ ਜਾ ਸਕਦਾ ਪਾਣੀ ਪੀਤਾ ਵੀ ਜਾ ਸਕਦਾ ਪਾਣੀ ਜਿਹਦੇ ਤੇ ਬੜੀ ਚਰਚਾ ਆ ਸੀ ਵੀ ਮੋਰਚਾ ਲਾਇਆ ਹੁਣ ਵੀ ਲੋਕ ਬੋਲ ਰਹੇ ਨੇ ਉਹ ਇਸ਼ੂ ਅਸੀਂ ਨੇ ਸਰਕਾਰ ਕੋਲ ਠਾਇਆ ਹੈ ਸਰਕਾਰ ਨੇ ਇਹਨਾਂ ਪੋਜ਼ਿਟਿਵ ਸੋਚ ਕੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਤੇ ਫੌਰੀ ਟ੍ਰੀਟਮੈਂਟ ਪਲਾਂਟ ਲਾਉਣ ਦੀ ਕੋਈ ਕਾਰਵਾਈ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਉਹਦਾ ਸਾਨੂੰ ਪਸ ਭਰੋਸਾ ਦਿਵਾਇਆ ਜਿਹੜੀਆਂ ਤੁਸੀਂ ਕਰਜ਼ਾ ਕਰਜ਼ਾ ਜਿਹੜਾ ਕਰਜ਼ਾ ਮਾਫੀ ਹੈ ਉਹ ਕਿਹੜਾ ਕਰਜ਼ਾ ਮਾਫੋ ਦੀ ਗੱਲ ਕੀ ਹੋਈ ਹੈ ਅ ਇਹ ਤੇ ਸਾਡੇ ਸਾਥੀ ਕਰਨਗੇ ਚੰਦਾ ਸਿੰਘ ਜਿੱਤੂ ਤੇ ਹਾਂ ਲਸ਼ਮਣ ਹਾਂ ਲਸ਼ਮਣ ਸਿੰਘ ਸੇਵ ਵਾਲਾ ਕਰਨੀ ਕੁਝ ਗੱਲਾਂ ਮੋਰਚਾ ਕੰਟੀਨਿਊ ਰੱਖੋਗੇ ਕਿ ਨਹੀਂ ਜੇ ਅੱਗਾ ਅੱਗੇ ਗੱਲ ਕਰ ਲਾਂਗੇ ਹਾਂਜੀ ਸ਼ਮਨਾ ਹੀ ਮੀਡੀਆ ਕਰਮੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਬਹੁਤ ਲੰਮੇ ਸਮੇਂ ਤੋਂ ਵੇਟ ਕਰ ਰਹੇ ਸੀਗੇ ਔਰ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਉਹ ਮੀਟਿੰਗ ਬਹੁਤ ਯਤਨਾਂ ਤੋਂ ਬਾਅਦ ਹੋਈ ਆ ਸਾਡੇ ਵੱਲੋਂ ਜਥੇਬੰਦੀਆਂ ਦੇ ਵੱਲੋਂ ਇੱਕ ਬਹੁਤ ਜਦੋਜਹਿਦ ਕੀਤੀ ਗਈ ਸੀ ਕਿ ਸਾਡੀ ਰਾਜਧਾਨੀਆਂ ਪੰਜਾਬ ਦੀ ਚੰਡੀਗੜ੍ਹ ਪਰ ਸਾਨੂੰ ਪੰਜਾਬ ਦੀ ਰਾਜਧਾਨੀ ਦੇ ਵਿੱਚ ਧਰਨਾ ਲਾਉਣ ਦਾ ਮਜਹਰਾ ਕਰਨ ਦਾ ਕੋਈ ਹੱਕ ਨਹੀਂ ਦਿੱਤਾ ਜਾ ਰਿਹਾਗਾ ਅਸੀਂ ਉਹ ਹੱਕ ਲੈਣਾ ਹੈ ਔਰ ਬਾਕੀ ਸਾਡੇ ਮਸਲੇ ਆ ਜਿਹੜੇ ਉਹਨਾਂ ਨੂੰ ਹੱਲ ਕਰਵਾਉਣਾ ਹੈ ਇਸ ਸਾਰੀ ਗੱਲ ਨੂੰ ਅੱਗੇ ਵਧਾਉਣ ਵਾਸਤੇ ਜਾਂ ਸਰਕਾਰ ਦੇ ਨਾਲ ਮੀਡੀਏਟਰ ਦਾ ਰੋਲ ਨਿਭਾਉਣ ਵਾਸਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਸ ਕਰਨ ਜੀ ਹੁਣੀ ਨੇ ਹੋਰ ਅਧਿਕਾਰੀ ਸਾਹਿਬਾਨ ਨੇ ਇਹਨਾਂ ਨੇ ਰੋਲ ਨਿਭਾਇਆ ਔਰ ਅੱਜ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਉਹਦੇ ਵਿੱਚ ਕੈਬਨਿਟ ਦੇ ਮਨਿਸਟਰ ਵੀ ਸੀਗੇ ਖੇਤੀਬਾੜੀ ਮਨਿਸਟਰ ਸੀ ਫైనాన్స్ ਮਨਿਸਟਰ ਸੀ ਬਿਜਲੀ ਬੋਰਡ ਦੇ ਮਨਿਸਟਰ ਸੀਗੇ ਔਰ ਬਾਕੀ ਸਭ ਨਾਲ ਮਹਿਕਮਿਆਂ ਦੇ ਉੱਚ ਅਧਿਕਾਰੀ ਸ਼ਾਮਲ ਹੋਏ ਆ ਜਿੱਥੋਂ ਤੱਕ ਇਸ ਮਸਲੇ ਦਾ ਸਬੰਧ ਆ ਕਿ ਖੇਤੀ ਨੀਤੀ ਦੇ ਬਾਰੇ ਦੇ ਵਿੱਚ ਜਿਹਨੂੰ ਅਸੀਂ ਇਹ ਸਮਝਦੇ ਆਂ ਵੀ ਡੇਢ ਸਾਲ ਤੋਂ ਸਰਕਾਰ ਚੁੱਪ ਬੈਠੀ ਸੀਗੀ ਮਾਰਾ ਨੇ ਵੀ ਰਿਪੋਰਟਾਂ ਦਿੱਤੀਆਂ ਸੀਗਾ ਤੇ ਉਹ ਜਿਹੜੀ ਜਾਰੀ ਕਰਵਾਉਣ ਦੇ ਵਾਸਤੇ ਉਹਦਾ ਅਗਲਾ ਕਦਮ ਪਟਾਉਣ ਵਾਸਤੇ ਅਸੀਂ ਉਹਦੇ 'ਚ ਅੱਗੇ ਤੁਰੇ ਆਂ ਨਾਲ ਹੀ ਬਹੁਤ ਸਾਰੇ ਸਾਡੇ ਮਸਲੇ ਸੀ ਮਜ਼ਦੂਰਾਂ ਦੇ ਕਿਸਾਨਾਂ ਦੇ ਕਰਜ਼ੇ ਨਾਲ ਸੰਬੰਧਿਤ ਸੀਗੇ ਖੁਦਕਸ਼ੀਆਂ ਨਾਲ ਸੰਬੰਧਿਤ ਮਸਲੇ ਆ ਔਰ ਖੁਦਕਸ਼ੀਆਂ ਆਲਾ ਬਹੁਤ ਵੱਡਾ ਇਸ਼ੂ ਆ ਖੇਤੀ ਸੰਕਟ ਦਾ ਇੱਕ ਬਹੁਤ ਜਣੀ ਜ਼ਹਰਾ ਰੂਪ ਜੇ ਦੇਖਣਾ ਹੋਵੇ ਕਿਸੇ ਨੇ ਤਾਂ ਖੇਤੀ ਸੰਕਟ ਦੀ ਭੇਟ ਚੜ ਕੇ ਮਜ਼ਦੂਰ ਤੇ ਕਿਸਾਨ ਖੁਦਕਸ਼ੀਆਂ ਕਰ ਰਹੇ ਆ। ਔਰ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਮੈਂਟ ਕੀਤੀ ਆ ਉੱਥੇ ਕਿ ਕੁਝ ਮਹਾਰ ਜਾਂ ਹੋਰ ਕਹਿ ਦਿੰਦੇ ਆ ਵੀ ਯਾਰ ਇਹ ਗਲਤ ਲੈ ਜਾਣਗੇ ਹੋਰ ਕਰ ਜਾਣਗੇ ਉਹ ਕਹਿੰਦਾ ਵੀ ਕੌਣ ਆ ਜਿਹੜਾ ਬੰਦਾ ਖੁਦਕਸ਼ੀ ਕਰੂਗਾ ਇਸ ਗੱਲ ਦੇ ਵਾਸਤੇ ਵੀ ਮੈਨੂੰ ਮਾਫੀਆ ਮਿਲ ਜੇ। ਔਰ ਉਹਨਾਂ ਨੇ ਕਿਹਾ ਕਿ ਜਿਹੜੀ 2010 ਤੱਕ ਦੇ ਬਾਅਦ ਦੀਆਂ ਖੁਦਕਸ਼ੀਆਂ ਹੋਈਆਂ ਸਾਡੀ ਇਹ ਜ਼ੋਰਦਾਰ ਮੰਗ ਸੀ ਕਿ ਉਹਨਾਂ ਦਾ ਸਰਵੇ ਹੋ ਕੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਮਾਫੀਆ ਦੇਣ ਦੀ ਜੋ ਪ੍ਰੋਵੀਜ਼ਨ ਆ ਉਹ ਲਾਗੂ ਕੀਤੀ ਜਾਵੇ ਔਰ ਉਹਨਾਂ ਨੇ ਕਹਿਤਾ ਵੀ ਇਹਦੇ ਤੇ ਸਰਵੇ ਹੋਊਗਾ ਸਾਡੇ ਵੱਲੋਂ ਇਸੇ ਤਰੀਕੇ ਦੇ ਨਾਲ ਸਾਡੇ ਜਿਹੜੇ ਇਸ਼ੂ ਆ ਖੇਤੀ ਨਾਲ ਸੰਬੰਧਿਤ ਉਹਦੇ ਵਿੱਚ ਕਰਜ਼ਿਆਂ ਦਾ ਮਸਲਾ ਉਹਦੇ ਬਾਰੇ ਝੰਡਾ ਸنگਾਉਣੇ ਗੱਲ ਕਰਨਗੇ ਔਰ ਸਾਡੇ ਜਿਹੜੇ ਮਜ਼ਦੂਰਾਂ ਦੇ ਬਹੁਤ ਅਹਿਮ ਮਸਲੇ ਆ ਜਿਹੜੇ ਖੇਤੀ ਦੇ ਨਾਲ ਜੁੜੇ ਹੋਏ ਆ ਉਹਦੇ ਚੋ ਮਜ਼ਦੂਰਾਂ ਦੇ ਕੋਲੇ ਤਾਂ ਇੱਕ ਗਿੱਖ ਵੀ ਜ਼ਮੀਨ ਨਹੀਂ ਹੈ ਔਰ ਅਸੀਂ ਬਹੁਤ ਜ਼ੋਰ ਦਿੱਤਾ ਕਿ ਜਿਹੜਾ ਜ਼ਮੀਨੀ ਹੱਦਬੰਦੀ ਸੁਧਾਰ ਕਾਨੂੰਨ ਆ ਉਹਨੂੰ ਲਾਗੂ ਕੀਤਾ ਜਾਵੇ ਔਰ ਉਹਦੇ ਵਾਸਤੇ ਜਿਹੜਾ ਘਟੋ ਘਟ ਡਾਟਾ ਦਾ ਸਾਹਮਣੇ ਲਿਆਂਦਾ ਜਾਵੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਮਸਲਾ ਦਾ ਬਹੁਤ ਵੱਡਾ ਪਰ ਅਸੀਂ ਇਸ ਪਾਸੇ ਨੂੰ ਕਦਮ ਵਧਾਵਾਂਗੇ ਔਰ ਤੁਰਾਂਗੇ ਇਸ ਪਾਸੇ ਨੂੰ ਤੁਰਦੇ ਕਦੋਂ ਆ ਉਹ ਦੁਗਾਣਾ ਮਸਲਾ ਕਿਉਂਕਿ ਅਸੀਂ ਤਾਂ ਇਸ ਗੱਲ ਤੇ ਜ਼ੋਰ ਦਿੱਤਾ ਹੋਇਆ ਹੈ ਵੀ ਘਟੋ ਘਟ ਇਹ ਪਤਾ ਤਾਂ ਲੱਗੇ ਵੀ ਕੌਣ ਕਾਨੂੰਨ ਤੋਂ ਬਾਹਰ ਦੀ ਜ਼ਮੀਨ ਰੱਖੀ ਬੈਠਾ ਹੈ ਜਿਹੜਾ ਮਜ਼ਦੂਰਾਂ ਨਾਲ ਸੰਬੰਧਿਤ ਮਸਲੇ ਨੇ ਕਿ ਮਜ਼ਦੂਰਾਂ ਦੇ ਕੋਲੇ ਮਕਾਨ ਹੈਗੇ ਪਰ ਉਹਨਾਂ ਕੋਲੇ ਮਾਲਕੀ ਦੇ ਹੱਕ ਹੈ ਨਹੀਂਗੇ ਉਹ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ 7000 ਪਿੰਡਾਂ ਦਾ ਸਰਵੇ ਹੋ ਗਿਆ ਔਰ ਉਹਨਾਂ ਵਿੱਚੋਂ 56000 ਪਰਿਵਾਰਾਂ ਨੂੰ ਮਾਲਕੀ ਦੇ ਹੱਕ ਦੇਣ ਦੇ ਵਾਸਤੇ ਜਿਹੜਾ ਹੈਗਾ ਉਹ ਕਾਰਡ ਤਿਆਰ ਹੋ ਗਿਆ ਉਹ ਦਿਨਾਂ ਦੇ ਵਿੱਚ ਉਹਨਾਂ ਨੂੰ ਉਹ ਜਿਹੜੀਆਂ ਰਜਿਸਟਰੀਆਂ ਦੇ ਕਾਗਜ਼ਾ ਉਹ ਦੇ ਦਿੱਤੇ ਜਾਣਗੇ ਔਰ ਇਸੇ ਤਰੀਕੇ ਦੇ ਨਾਲ ਉਹ ਜੋ ਸਾਡੀਆਂ ਮਜ਼ਦਰੀਆਂ ਨਾਲ ਸੰਬੰਧਿਤ ਇਸ਼ੂ ਹੈਗੇ ਆ ਮਜ਼ਦੂਰਾਂ ਦੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਫਸਟ ਲੋਕੇਸ਼ਨ ਵਾਲੀ ਥਾਂ ਤੋਂ ਹਾਜ਼ਰੀ ਲਾਉਣ ਦਾ ਮਸਲਾ ਕਿਤੇ ਮਜ਼ਦੂਰਾਂ ਨੂੰ ਬਹੁਤ ਖੱਜਲ-ਖਵਾਰ ਕੀਤਾ ਜਾਂਦਾ ਉਹ ਅਧ ਕਾਰੀ ਸਹਾਪਾਨ ਕੁਝ ਕਹਿੰਦੇ ਸੀਗੇ ਵੀ ਇਹ ਤਾਂ ਸੈਂਟਰ ਦੀ ਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਹਰ ਗੱਲ ਸੈਂਟਰ ਤੇ ਨਾ ਸਿੱਟੋ ਇਹਨੂੰ ਤੁਸੀਂ ਆਪਣੇ ਲੈਵਲ ਦੇ ਉੱਤੇ ਸੈੱਟ ਕਰੋ ਇਸ ਕਿਸਮ ਦੀਆਂ ਗੱਲਾਂ ਦੇ ਉੱਤੇ ਚਰਚਾ ਹੋਈ ਆ ਔਰ ਬਾਕੀ ਦੀਆਂ ਜੜੀਆਂ ਮਸਲੇ ਹੈਗੇ ਆ ਉਹਨਾਂ ਦੇ ਬਾਰੇ ਚੰਡਾ ਸਿੰਘ ਜੇਠੂ ਕੇ ਤੇ ਜੋਰਾ ਸਿੰਘ ਨਸਰਾੜੀ ਜਿਹੜੀ ਕੋਈ ਗੱਲ ਰਹਿ ਗਈ ਇਹ ਚਰਚਾ ਕਰ ਬਿਠੀ ਸਾਰੀ মিডিਆ ਨੂੰ ਤੁਹਾਨੂੰ ਬਹੁਤ ਤਨੂੰ ਉਹ ਵੇਟ ਕਰਨੀ ਪਈ ਐ ਵੇਟ ਸਾਰਿਆਂ ਨੂੰ ਓਕੇ ਹੁੰਦੀ ਆ ਮਿੰਟ ਵੀ ਕਰਨੀ ਓਕੇ ਹੋ ਜਾਂਦੀ ਆ ਵੇਟ ਤਾਂ ਇਹਦੇ ਚ ਬਹੁਤ ਸਾਰੀਆਂ ਗੱਲਾਂ ਦੋਨਾਂ ਸਾਡੇ ਆਗੂ ਨੇ ਦੱਸਤੀਆਂ ਕੁਝ ਕਰਨਾ ਜਿਹੜੀਆਂ ਕੋਈ ਤੈਅ ਹੋਈਆਂ ਉਹ ਮੈਂ ਸਾਡੇ ਨਾਲ ਕਰਨੀਆਂ ਐ ਸਾਡੇ ਕਿਸਾਨਾਂ ਵੀ ਦੋਨਾਂ ਸਰ ਬਹੁਤ ਸਾਰਾ ਕਰਜ਼ਾ ਹੈ ਗਿਆ ਜਿਹੜਾ ਘਟੋ ਘਟ ਸਰਕਾਰੀ ਕਰਜ਼ਾ ਹੈ ਉਹਦਾ ਉਹਨਾਂ ਨੇ ਕਹਿ ਦਿੱ ਜਿਹੜਾ ਬੰਨ ਬੰਨ ਸੈਂਟਰਲ ਮੈਂਟਰ ਕਹਿੰਦੇ ਐ ਮਦਦ ਲੈ ਕੇ ਕਰਕੇ ਵੀ ਇੰਨਾ ਕਾਸ਼ ਤੁਸੀਂ ਭਰ ਸਕਦੇ ਆ ਇੰਨਾ ਕਾਸ਼ ਉਹਦੀ ਖਾਸੀ ਵੱਡੀ ਸੌੜ ਮਿਲ ਜਾਂਦੀ ਹੈ ਵਿਆਜ ਖਤਮ ਹੋ ਸਕਦਾ ਹੈ ਕਈ ਥਾਵਾਂ ਤੇ ਤਾਂ ਮੂਲ ਦਾ ਵੀ ਕੁਝ ਬਣ ਜਾਂਦਾ ਵੀ ਇੰਨਾ ਕ ਨਹੀਂ ਹਾਲੇ ਤਾਂ ਮੂਲ ਤੇ ਵੀ ਕਿਉਂਕਿ ਜਿਹੜੇ ਉਹ ਬੈਂਕਾਂ ਨੂੰ ਲੱਗਦੇ ਵੇ ਸਾਡੇ ਪੈਸੇ ਡੁੱਬ ਗਏ ਜਦੋਂ ਇਹ ਕਿੰਨਾ ਹਿਸਾ ਹਰਾ ਹੋ ਸਕਦਾ ਹੈ ਉਸ ਸਕੀਮ ਦਾ ਉਹਨਾਂ ਨੇ ਵਾਦਾ ਕੀਤਾ ਵੀ ਅਸੀਂ ਸਕੀਮ ਲੈਣ ਮਾਰਗੇ ਤੇ ਜਿਹੜੇ ਸਰਕਾਰੀ ਹੋਰ ਬੈਂਕਾਂ ਹੈਗੀਆਂ ਉਹਨਾਂ 'ਚ ਲਾਗੂ ਹੋਊਗਾ ਇਹਦੇ ਨਾਲ ਹੀ ਕਰਜ਼ੇ ਵਾਲੀ ਵੱਲੋਂ ਕਰਗੇ ਐ ਇਹਦੇ ਨਾਲ ਜਿਹੜੇ ਮਤਲਬ ਪਿਛਲੇ ਕੋਈ ਮੁੱਦੇ ਰਹਿੰਦੇ ਸੀ ਉਹਨਾਂ ਦਾ ਵੀ ਉਹਨਾਂ ਨੇ ਵਾਅਦਾ ਕੀਤਾ ਹੈ ਜਨ ਦੀ ਕਣਕ ਸੜ ਗਈ ਹੈ ਕੋਈ 50 ਏਕੜ ਦੇ ਨੇੜੇ ਤੇ ਜਿਹੜਾ ਉਹਦੇ 50000 ਦਾ ਮਾਜਵੇ ਦੀ ਗੱਲ ਸੀਗੀ ਤੈ ਹੋਈ ਵੀ ਸੀ ਪਹਿਲਾਂ ਉਹਨੂੰ ਵੀ ਅਸੀਂ ਕਿਹਾ ਵੀ ਆ ਅਗਲੇ ਮਹੀਨੇ ਦੇ ਇਸ ਜਿਹੜਾ ਚੱਲ ਰਿਹਾ ਮਹੀਨਾ ਇਹਦੇ ਵਿੱਚ ਅਸੀਂ ਪੇਮੈਂਟ ਕਰ ਦਿਆਂਗੇ ਆਏ ਉਹ ਭਾਰਤਮਾਲਾ ਜਾਂ ਹੋਰ ਹੈ ਉਹਦੇ ਵੀ ਕਿਹਾ ਕਿਉਂਕਿ ਸਾਡੇ ਨਾਲ ਵਾਅਦਾ ਸੀ ਦੀ ਲੰਘਣਾ ਹੋਈ ਰੇਲਕੋਟਲੇ ਵੀ ਆ ਲੰਘਣਾ ਹੋਈ ਹੈ ਇਹਨੂੰ ਬੰਦ ਕਰੋ ਤੇ ਕਿਸਾਨਾਂ ਦੀ ਉਸ ਨਾਲ ਕਰੋ ਭਵੇਂ ਹਜੇ ਉਹਦੀ ਠੋਸ ਨਹੀਂ ਕਹੀ ਵੀ ਕਿੰਨੇ ਚਰਚ ਕਰ ਦਿਆਂਗੇ ਉਹਦੀ ਡੇਟ ਨਹੀਂ ਕੁਝ ਨਹੀਂ ਹੈ ਗਿਆ ਚਲੋ ਇਹ ਗਾਹਾਂ ਮਾਮਲਾ ਸਾਡਾ ਹੈ ਗਿਆ ਇਦੋਂ ਇਲਾਵਾ ਜਿਹੜੀਆਂ ਕੋਈ ਗੱਲਾਂ ਰਹਿ ਗਈਆਂ ਉਹ ਸਾਡੇ ਸੰਗਾਰਾ ਮਾਨ ਕਰਨਗੇ ਉਸ ਤੋਂ ਬਾਅਦ ਮੈਂ ਸਮਝਦਾ ਜੋਰਾ ਸੋਂ ਕਰ ਲੈਣਾ ਹਾਂਜੀ ਪੱਤਰਕਾਰ ਸਾਥੀਓ ਧੰਨਵਾਦ ਉਹ ਜਿਹਨੇ ਇਹਦੇ ਵਿੱਚੋਂ ਜੰਗਾ ਸਿਖਰੇ ਕਿ ਦੱਸਿਆ ਵੀ 50000 ਰੁਪਿਆ ਜਿਹੜਾ ਕਣਕ ਵਾਲਾ ਉਹ ਪਿਛਲੇ ਸਾਲ ਦਾ ਤਾਂ ਹੋਇਆ ਬੈ ਕਣਕ ਜਿਹੜੀ ਪਹਿਲਾਂ ਸੜੀ ਗਈ ਕਿਸੇ ਤਰ੍ਹਾਂ ਇੱਕ ਬਠਿੰਡੇ ਜਿਲ੍ਹੇ ਦਾ ਰਾਏਕ ਕਲਾ ਪਿੰਡ ਆ ਉਹਦੇ ਚ ਪਸ਼ੂਆਂ ਤੋਂ ਵੱਡੀ ਮਾਰ ਪਈ ਆ ਉਹ ਵੀ ਇਹ ਮੰਨਿਆ ਵੀ 30000 ਪ੍ਰਤੀ ਪਸ਼ੂ ਦੇ ਹਿਸਾਬ ਨਾਲ ਸੀ ਉਹ ਪਿੰਡ ਦਾ ਮੁਆਜਬਾ ਜਿਹੜਾ ਉਹ ਵੀ ਉਹ ਪਿੰਡ ਨੂੰ ਕਿੰਨਾ ਕਿੰਨਾ ਮੁਆਵਜ਼ਾ ਦੇ ਮੰਗੇ 30000 ਪ੍ਰਤੀ ਪਸ਼ੂ ਹਾਂ ਅਸੀਂ ਰੋਸ ਵੀ ਜਤਾਇਆ ਉੱਥੇ ਵੀ ਉਹ ਬਹੁਤ ਥੋੜਾ ਮੁਆਵਜ਼ਾ ਇਹ ਬਹੁਤ ਇੱਕ ਰੋਜਗਾਰਦਾ ਧੰਦਾ ਸਾਡੇ ਜਿਹੜਾ ਸਰਕਾਰ ਆ ਵੀ ਕਹਿੰਦੀ ਹੈ ਵੀ ਸਹਾਇਕ ਧੰਦਿਆਂ ਦੀ ਗੱਲ ਹੈ। ਸੂਈ ਦੇ ਚ ਉਹੀ ਫੜਕੇ ਰੱਖੋ। ਸੋ ਇਸ ਤੋਂ ਇਲਾਵਾ ਅੱਜ ਮੈਂ ਹੋਰ ਮਹੱਤਵਪੂਰਨ ਗੱਲਾਂ ਜਿਹਦੇ ਵਿੱਚ ਦੋ ਪਿੰਡ ਮਾਨਸਾ ਜ਼ਿਲ੍ਹੇ ਦੇ ਆ ਮੀਰਪੁਰ ਕੋਲਾ ਕਲਾ ਜਟਾਣਾ ਐ। ਐਸੇ ਤਰ੍ਹਾਂ ਇੱਕ ਪਿੰਡ ਸੰਗਰੂਰ ਜ਼ਿਲ੍ਹੇ ਦਾ ਐ ਜਿਹੜੇ ਕੋਈ ਗੜੇਮਾਰੀ ਹੋਈ ਆ ਜਾਂ ਹੋਰ ਕਾਰਨਾ ਕਰਕੇ ਫਸਲਾਂ ਦੇ ਨੁਕਸਾਨ ਹੋਇਆ ਉਹ ਵੀ ਇਹਨਾਂ ਨੇ ਇਸ ਤਰ੍ਹਾਂ ਦੇ ਮੰਨੇ ਆ। ਇਸੇ ਤਰ੍ਹਾਂ ਨਹਿਰੀ ਪਾਣੀ ਦੇ ਮਾਮਲੇ ਦੇ ਵਿੱਚ ਵੀ ਪੰਜਾਬ ਸਰਕਾਰ ਦਮਗਜੇ ਵੱਡੇ ਮਾਰ ਰਹੀ ਹੈ ਵੀ ਅਸੀਂ ਹਰ ਖੇਤ ਤੱਕ ਪਾਣੀ ਪਹੁੰਚਦਾ ਕਰਨ ਦੇ ਯਤਨਸ਼ੀਲ ਆਂ ਪਰ ਉਹ ਯਤਨਸ਼ੀਲ ਦੇ ਮਾਮਲੇ 'ਚ ਛੋਟੀ ਜੀ ਜਿਹੜੀ ਵੱਡੀ ਗੱਲ ਹੈ ਇੱਕ ਇਹਨਾਂ ਨੇ ਸਕੀਮ ਸ਼ੁਰੂ ਕੀਤੀ ਹੋਈ ਆ ਵੀ ਪਾਈਪਾਂ ਹਰ ਖੇਤ ਤੱਕ ਪਾ ਕੇ ਕਿਉਂਕਿ ਖਾਲੇ ਵੀ ਉਹਨੇ ਕੰਮ ਨਹੀਂ ਦਿੰਦੇ ਪਾਈਪਾਂ ਪਾਉਣ ਦਾ ਨਾਲ ਹੀ ਸਰਕਾਰ ਨੇ ਇਸ ਕੰਮ ਦਾ ਵਾਅਦਾ ਕੀਤਾ ਸੀ ਉਹਦੇ 'ਚ ਪਹਿਲਾਂ ਸਰਕਾਰ 10% ਕਿਸਾਨਾਂ ਤੋਂ ਲੈਂਦੀ ਸੀ ਉਹ ਪੰਜਾਬ ਸਰਕਾਰ ਨੇ ਸਾਡੀ ਪਹਿਲੀ ਮੀਟਿੰਗ 'ਚ ਵੀ ਹੋਇਆ ਸੀ ਐਸ ਮੀਟਿੰਗ 'ਚ ਵੀ ਮੁੱਖ ਮੰਤਰੀ ਕਹਿੰਦੇ ਵੀ ਉਹ ਕਿਸਾਨਾਂ ਤੋਂ ਕੁਝ ਨਹੀਂ ਲਿਆ ਜਾਊ ਪਰ ਉਹ ਪਿੰਡਾਂ ਤੋਂ ਵਸੂਲਿਆ ਜਾ ਰਿਹਾ ਉਹਦੇ ਤੇ ਵੀ ਸਰਕਾਰ ਨੇ ਇਸ ਗੱਲ ਦਾ ਵਾਅਦਾ ਕੀਤਾ ਵੀ ਅਸੀਂ ਇਹ ਕਿਸਾਨਾਂ ਤੋਂ ਪੈਪਾਂ ਦਾ ਪੈਸਾ ਵੀ ਕੋਈ ਨਹੀਂ ਲੈਣ ਉਹਦੀ ਪੜਤਾਲ ਕਰਾਂਗੇ ਉਹਦੀ ਪੜਤਾਲ ਕਰਾਂਗੇ ਜੇ ਕਿਸੇ ਨੇ ਲੈ ਲਿਆ ਕੋਈ ਤੇ ਜੇ ਕੋਈ ਮੰਗਦਾ ਉਹਦੇ ਤੇ ਵੀ ਅਸੀਂ ਸਾਡੇ ਕੋਲੇ ਧਿਆਨ ਚ ਲਿਆ ਹੋ ਉਹ ਅਸੀਂ ਲਗਾਤਾਰ ਇਹਦੇ ਵਿੱਚ ਲੈ ਕੇ ਆਵਾਂਗੇ ਇੰਨੀਆਂ ਗੱਲਾਂ 'ਚ ਹੋਰ ਵਾਅਦਾ ਕਰਨੀ ਉਸ ਤੋਂ ਬਾਅਦ ਜੋਰਾ ਸਿੰਘ ਹਾਂ ਪੱਤਰਕਾਰ ਦੋਸਤੋ ਇਹਦੇ 'ਚ ਮਜ਼ਦੂਰਾਂ ਦਾ ਇੱਕ ਬਹੁਤ ਵੱਡਾ ਪਲਾਟਾਂ ਦਾ ਇਸ਼ੂ ਸੀ ਉਹਦੇ ਸਬੰਧ ਦੇ ਵਿੱਚ ਸਰਕਾਰ ਸਾਡੇ ਕੋਲ ਪਹਿਲੀਆਂ ਮੀਟਿੰਗਾਂ 'ਚ ਮੰਨੀ ਹੋਈ ਹੈ ਕਿ 20000 ਪਲਾਟ ਆ ਜਿਹੜਾ ਮਤਲਬ ਮਜ਼ਦੂਰਾਂ ਦੇ ਨਾਂ ਬੋਲ ਰਿਹਾ ਹੈਗਾ ਚੜ ਚੁੱਕਿਆ ਹੈਗਾ ਉਹਦੇ ਕਰਕੇ ਉਹਨਾਂ ਨੇ ਕਿਹਾ ਵੀ 3 ਤੋਂ 4 ਮਹੀਨਿਆਂ ਦੇ ਬਿਟਵੀਨ ਅਸੀਂ ਇਹ ਜਿਹੜੇ ਪਲਾਟ ਨੇ ਕੱਟੇ ਹੋਏ ਨੇ ਜਿਹੜੇ ਨਾਂ ਚੜ ਚੁੱਕੇ ਆ ਉਹਨਾਂ ਦੇ ਕਬਜ਼ੇ ਅਸੀਂ ਮਜ਼ਦੂਰਾਂ ਨੂੰ ਦਵਾਂਗੇ ਇਹ ਸਾਡੇ ਵਾਸਤੇ ਬਹੁਤ ਵੱਡਾ ਇਸ਼ੂ ਸੀ ਜਿਹੜਾ ਅਸੀਂ ਦੇਖਦੇ ਆਂ ਵੀ ਸੋਲਵ ਹੋਲ ਬਣ ਨੂੰ ਵੱਧ ਰਿਹਾ ਦੂਜਾ ਇਹ ਹੈਗਾ ਵੀ ਜਿਹੜਾ ਆਪਣੇ ਮਨਰੇਗਾ ਦਾ ਉਹਦੇ ਵਿੱਚ ਸਾਡੀਆਂ ਔਰਤਾਂ ਨੇ ਜਿਹੜੀਆਂ ਮਾਈਆਂ ਨੇ ਉਹ ਬਹੁਤ ਖੱਜਲ ਖਵਾਰ ਹੁੰਦੀਆਂ ਨੇ ਵੀ ਜਿੱਥੇ ਪਹਿਲਾਂ ਕੰਮ ਸ਼ੁਰੂ ਹੁੰਦਾ ਉੱਥੇ ਆ ਕੇ 4 ਕਿਲੋਮੀਟਰ ਤੋਂ ਬਾਅਦ ਫੇਰ ਆ ਕੇ ਉੱਥੇ ਹਾਜ਼ਰੀ ਲਾਉਣੀ ਪੈਂਦੀ ਹੈ ਉਹ ਕਹਿੰਦੇ ਸੀ ਵੀ ਯਾਰ ਇਹ ਅਵਸਰਨ ਨੇ ਕਹਿ ਸੀ ਵੀ ਤਾਂ ਸੈਂਟਰ ਦਾ ਰੂਲ ਹੈ ਕਿ ਆਪਾਂ ਕੁਝ ਨਹੀਂ ਕਰ ਸਕਦੇ ਇਹਦੇ ਚ ਭਗਵਾਨਤਮਨ ਜੀ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਸੈਂਟਰ ਤੋਂ ਆਪਾਂ ਸਾਰੀਆਂ ਕੁਸਤੇ ਨਹੀਂ ਚੀਜ਼ਾਂ ਲੈਣੀਆਂ ਇਹ ਆਪਣਾ ਅਸੂਲ ਬਣਾਓ ਵੀ ਜਿੱਥੇ ਹਾਜ਼ਰੀ ਲੱਗਦੀ ਹੈਗੀ ਆ ਪਹਿਲਾਂ ਉਸੇ ਥਾਂ ਦੀ ਜਗ੍ਹਾ ਜਿੱਥੇ ਸ਼ਾਮ ਨੂੰ ਕੰਮ ਬੰਦ ਹੁੰਦਾ ਹੈਗਾ ਉਹ ਮਤਲਬ ਜਿਹੜਾ ਉਹ ਉਥੇ ਉਹਨਾਂ ਦੀ ਹਾਜ਼ਰੀ ਲੱਗੇ ਜਿਹਦੇ ਕਰਕੇ ਜਿਹੜੀ ਖੱਜਲ ਖਵਾਰੀ ਆ ਉਹਨਾਂ ਨੂੰ ਨਾ ਹੋਵੇ ਤੀਜਾ ਇਸ਼ੂ ਇਹ ਹੈਗਾ ਵੀ ਜਿੱਥੇ ਨਜੂਲ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਦੀ ਮਤਲਬ 10 ਏਕੜ ਤੱਕ ਨਜੂਲ ਕਿਸੇ ਪਿੰਡ ਦੀ ਜ਼ਮੀਨ ਆ ਉਹੋ ਜਿਹੜੀ ਮਜ਼ਦੂਰਾਂ ਦੇ ਨਾਂ ਤੇ ਉਹ ਚੱਲਦੀਆਂ ਨੇ ਉਹ ਉਹਨਾਂ ਦੇ ਨਾਂ ਨੇ ਜਿਹੜੀਆਂ ਆ ਉਹ ਜ਼ਮੀਨਾਂ ਕੀਤੀਆਂ ਜਾਣਗੀਆਂ ਇਸ ਕਰਕੇ ਇਹ ਜਿਹੜਾ ਮਾਮਲੇ ਅੱਜ ਤਏ ਹੋਏ ਨੇ ਇਹ ਸਾਡੇ ਵਾਸਤੇ ਇੱਕ ਚੰਗੇ ਪਾਸੇ ਵੱਲ ਨੂੰ ਕਦਮ ਆ ਜਿਹੜਾ ਸਰਕਾਰ ਦਾ ਪੁੱਟਿਆ ਜਾ ਰਿਹਾ ਵਿਸ਼ੇਸ਼ ਕਰਕੇ ਜਿਹੜੀ ਸਾਡੀ ਦੋਹਾਂ ਜਥੇਬੰਦੀਆਂ ਦੀ ਖੇਤੀ ਨੀਤੀ ਬਣਾਉਣ ਸੰਬੰਧੀ ਅਸੀਂ ਧਰਨਾ ਲਾਇਆ ਹੋਇਆ ਹੈਗਾ ਉਹਦੇ ਵਿੱਚ ਅਸੀਂ ਸਮਝਿਆ ਇੱਕ ਚੰਗੇ ਪਾਸੇ ਵੱਲੋਂ ਜਿਹੜੀਆਂ ਗੱਲਾਂ ਕਰਕੇ ਡੰਗ ਟਪਾਈ ਕੀਤੀ ਜਾ ਰਹੀ ਸਰਕਾਰ ਦੇ ਕੋਲ ਜਾਂ ਮੁੱਖ ਮੰਤਰੀ ਨੇ ਵੀ اجلاس ਦੇ ਵਿੱਚ ਇਹ ਕਹਿ ਵੀ ਸਾਡੀ ਨੀਤੀ ਬਣ ਗਈ ਹੁਣ ਸਾਡੇ ਕੋਲ ਠੋਸ ਰਿਪੋਰਟ ਚ ਉਹਨਾਂ ਨੇ ਕਹਿ ਵੀ 1600 ਸਫੇ ਦੀ ਰਿਪੋਰਟ ਬਣੀ ਹੈ ਉਹਨੂੰ ਅਸੀਂ ਮਤਲਬ ਸ਼ਟਆਊਟ ਕਰਕੇ ਅਸੀਂ ਬਹੁਤ ਜਲਦੀ ਹੈ ਜਿਹੜਾ ਉਹ ਤੁਹਾਨੂੰ ਦਵਾਂਗੇ ਉਸ ਤੋਂ ਬਾਅਦ ਤੁਸੀਂ ਵੀ ਪੜਿਓ ਅਸੀਂ ਵੀ ਸੱਜਾਂਗੇ ਫਾਈਨਲ ਆ ਜਿਹੜਾ ਹਾਂ ਵੀ ਉਹਦੇ ਵਿੱਚ ਅਸੀਂ ਗਾਹਾਂ ਇਹਨੂੰ ਫਾਈਨਲ ਆ ਜਿਹੜਾ ਉਹ ਕਰਾਂਗੇ ਇੱਕ ਮਜ਼ਦੂਰਾਂ ਦੀ ਇਹ ਹੈਗੀ ਕਰਜ਼ੇ ਸੰਬੰਧੀ ਬਹੁਤ ਵੱਡੀ ਸਮੱਸਿਆ ਸਾਡੇ ਕੋਲ ਜ਼ਮੀਨਾਂ ਨਾ ਹੋਣ ਕਰਕੇ ਸਾਨੂੰ ਸਰਕਾਰੀ ਬੈਂਕਾਂ ਨੇ ਜਿਹੜੀਆਂ ਉਹ ਕਰਜ਼ਾ ਨਹੀਂ ਦਿੰਦੀਆਂ ਕਿਉਂਕਿ ਜ਼ਮੀਨ ਦੀ ਗਾਰੰਟੀ ਮੰਗਦੀਆਂ ਨੇ ਅਸੀਂ ਪਹਿਲਾਂ ਵੀ ਇਹ ਚੀਮਾ ਸਾਹਿਬ ਨਾਲ ਮੀਟਕਾਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਇਹ ਮੰਗ ਰੱਖੀ ਸੀ ਤੇ ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਜਿਹੜੇ ਮਜ਼ਦੂਰ ਆ ਕੋਆਪਰੇਟਿਵ ਸੁਸਾਇਟੀਆਂ ਦੇ ਮੈਂਬਰ ਬਣਨਗੇ ਉਹਨਾਂ ਨੂੰ ਅਸੀਂ ਕਰਜ਼ੇ ਉੱਥੋਂ ਦਵਾਵਾਂਗੇ ਜਿਹੜਾ ਮਾਈਕਰੋ ਫਰਾਂਸ ਕੰਪਨੀ ਵਾਲਾ ਵੱਡਾ ਵੱਡੀ ਪੱਦਰ ਦੇ ਉੱਤੇ ਜਿਹੜਾ ਔਰਤਾਂ ਨੂੰ ਕਰਜ਼ੇ ਜਾਲ ਚ ਫਸਾਇਆ ਹੋਇਆ ਤਾਂ ਕਿ ਉਹ ਤੋਂ ਇਹ ਮੁਕਤ ਹੋ ਸਕਣ ਉਹਨਾਂ ਦੇ ਵਿਆਜ ਆ ਜਿਹੜੇ ਉਹ ਘੱਟ ਹੋ ਸਕਣ ਇਹ ਦੇ ਕਰਕੇ ਅੱਜ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਉਹਨਾਂ ਨੂੰ ਕੋਆਪਰੇਟਿਵ ਸੁਸਾਇਟੀਆਂ ਤੋਂ ਉਹ ਕਰਜ਼ੇ ਆ ਦਵਾਵਾਂਗੇ ਇਹ ਗੱਲ ਆ ਜਿਹੜੀ ਸਾਡੇ ਮਜ਼ਦੂਰਾਂ ਦੇ ਕਰਕੇ ਦੇ ਉੱਤੇ ਜਿਹੜੀ ਵੱਡੀ ਪੱਧਰ ਤੇ ਰਾਸ਼ੀ ਜਾਂਦੀ ਹੈਗੀ ਆ ਉਹਨੂੰ ਰੋਕਣ ਦਾ ਸਭਾ ਭਵਨ ਉਹ ਰਾਹ ਜੀ ਤੁਸੀਂ ਕਿਹਨਾਂ ਪਾਸੇ ਲਾੜਦੇ ਹੋ ਇੱਕ ਮਿੰਟ ਖੜਕ ਕਰਨ ਦੇ ਕੋਈ ਚੱਕਿਆ ਜਾ ਰਿਹਾ ਹੈ ਕਿ ਨਹੀਂ ਚੱਕਿਆ ਜਾ ਰਿਹਾ ਹੈ ਵਿਚਾਰਾਂ ਦੇ ਇੱਕ ਮਿੰਟ ਦੇਖੋ ਸਾਥੀਓ ਜਿਹੜਾ ਹੈਗਾ ਜਿੱਥੇ ਤੱਕ ਧਰ ਦਿੰਦਾ ਸਵਾਲ ਅਸੀਂ ਹੁਣ ਮੀਟਿੰਗ ਛੁੱਟ ਕੇ ਆਏ ਆ 6-7 ਬੰਦੇ ਆ ਤਿੰਨ ਮਜ਼ਦੂਰਾਂ ਦੇ ਸਾਥੀ ਨੇ ਬਾਕੀ 5-6 ਅਸੀਂ ਆ ਅਸੀਂ ਕੋਲ ਸੂਬਾ ਕਮੇਟੀ ਦੀ ਮੀਟਿੰਗ ਹੁਣ ਦੇਖਦੇ ਆ ਜੇ ਹੁਣ ਸੰਭਵ ਹੋਈ ਹੁਣ ਨਹੀਂ ਸਵੇਰੇ ਅਸੀਂ ਇਹ ਸੂਬਾ ਕਮੇਟੀ ਦੀ ਮੀਟਿੰਗ ਸੱਦ ਕੇ ਤੇ ਅਸੀਂ ਤੁਹਾਨੂੰ ਵੀ ਬੁਲਾਵਾਂਗੇ ਅਸੀਂ ਇਹ ਉਦੋਂ ਬਾਅਦ ਫੈਸਲਾ ਲੈ ਕੇ 9 10 ਵਜੇ ਤਕਰੀਬਨ ਤੁਹਾਨੂੰ ਅਸੀਂ ਇਹ ਫੈਸਲਾ ਵੀ ਇਹ ਇਹਦਾ ਧਰਨੇ ਦਾ ਕੀ ਬਣ ਗਿਆ ਉਹ ਤੁਹਾਡੇ ਕੋਲ ਅਸੀਂ 9:10 ਵਜੇ ਸਵੇਰੇ 10 ਵਜੇ ਹਾਂ ਆਪਾਂ ਕੱਠੇ ਚ ਲੰਮ ਹੈ ਕੱਠੇ ਚ ਲੰਮ ਹੈ ਹਾਂ ਕਾਂਟਰੀ 11:00 ਵਜੇ ਅਸੀਂ 9 ਚੱਲ 11:00 ਬੱਜਣਗੇ 11:00 ਕਰ ਲਓ ਕੱਲ ਸਵੇਰੇ ਤੁਸੀਂ ਕਹਿ ਰਹੇ ਸੋਣਾ ਫੈਸਲਾ ਕਰਾਂਗੇ ਸਾਹਿਬ ਕਿੰਨੇ ਪਰਸੈਂਟ ਸਹਿਮਤ ਹੋ ਸਰਕਾਰ ਦੇ ਨਾਲ ਮੀਟਿੰਗ ਕਰਕੇ ਸਰ ਪਰਸੈਂਟੇਜ ਪਰਸੈਂਟੇਜ ਦੀ ਮੈਂ ਤੁਹਾਨੂੰ ਇੱਕ ਅਧਾਰ ਦੇਣਾ ਵੀ ਜਦੋਂ ਅਸੀਂ ਇਹ ਮੰਗਾ ਤੇ ਆਏ ਹਾਂ ਨਾ ਸਾਨੂੰ ਇਹ ਪਤਾ ਸੀ ਵੀ ਇਹ ਗੱਲਾਂ ਦਾ ਇਹ ਨੂੰ ਗੱਲਾਂ ਹਾਂ ਕਹਾਂ ਤੋਰਨ ਤੇ ਅਸੀਂ ਐ ਸਮਝ ਲਿਆ ਅਸੀਂ ਆਪਦੇ ਜਿਹੜੀ ਮੰਗਾਂ ਤੇ ਜਿਹੜੀਆਂ ਜਿਹੜੀ ਈਸ਼ੂਆ ਤੇ ਅਸੀਂ ਮੋਰ ਝੱਲਾਇਆ ਅਸੀਂ ਅਸੀਂ ਇਹ ਕਹਿ ਸਕਦੇ ਆ ਵੀ ਅਸੀਂ ਇੱਕ ਸਟ੍ਰੈਪੋ ਦੇ ਗਾਹਾਂ ਬਣ ਕੇ ਇਹਨੂੰ ਜਿੱਦਾ ਜਿੱਦਾ ਕੁਝ ਵੀ ਬਣਾਉਂਦਾ ਸਾਡੀ ਜਿਹੜੀ ਗੱਲ ਹੈ ਅਸੀਂ ਸਰਕਾਰ ਦੇ ਦਵਾਰ ਪਹੁੰਚਾ ਕੇ ਇਹਨੂੰ ਗਾਹਾਂ ਚੱਲ ਚਲਾ ਲਿਆ ਗੱਲ ਨੂੰ ਅੱਗੇ ਕਿਉਂਕਿ ਬੜੀਆਂ ਗੱਲਾਂ ਨੇ ਦੇ ਵਿੱਚ ਅੱਗੇ ਇਸ ਪ੍ਰਾਪਤੀਆਂ ਤੁਸੀਂ ਪਰਸੈਂਟੇਜ ਕੱਢਣੀ ਆ ਉਹ ਤੁਸੀਂ ਕੱਢ ਲਓ ਅਸੀਂ ਤਾਂ ਤੁਹਾਨੂੰ ਆਪਣੀ ਗੱਲ ਦੱਸ ਦਿੱਤੀ ਠੀਕ ਹੈ ਠੀਕ ਹੈ ਠੀਕ ਓਕੇ ਇਹ ਦਰੋਂ ਕਹਿਣਾ ਚਾਹੁੰਦਾ ਹਾਂ ਆ ਆ ਸਰ ਬੋਲਣਗੇ ਸਰ ਸਰਕਾਰ ਵੱਲੋਂ ਬੋਲਣਗੇ ਜਿਸ ਸਰਕਾਰ ਵੱਲੋਂ ਜਿਵੇਂ ਤੁਹਾਨੂੰ ਗਰਾਹਾ ਸਾਹ ਔਰ ਬਾਕੀ ਸਾਰੇ ਨੇ ਦੱਸਿਆ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਜਿਹੜੀ ਇਹਨਾਂ ਦੇ ਜਿਹੜੇ ਸਾਰੇ ਕਾਫੀ ਲੰਬੀ ਮੀਟਿੰਗ ਹੋਈ ਔਰ ਪੱਗ 65 ਤੋਂ 70 ਜਿਹੜੇ ਪੁਆਇੰਟਸ ਸੀਗੇ ਉਹ ਡਿਸਕਸ ਹੋਏ ਇੱਕ ਇੱਕ ਪੁਆਇੰਟ ਜਿਹੜਾ ਮਾਨਯੋਗ ਸੀਐਮ ਸਾਹਿਬ ਔਰ ਉਹਨਾਂ ਦੇ ਨਾਲ ਜਿਹੜੇ ਮੰਤਰੀ ਸਹਿਬਾਨ ਸੀਗੇ ਔਰ ਕਨਸਰਨਡ ਬੈਕਮੇ ਦੇ ਜਿਹੜੇ ਸੈਕਟਰੀ ਸਹਿਬਾਨ ਸੀਗੇ ਔਰ ਇਸ ਤੋਂ ਪਹਿਲਾਂ ਵੀ ਜਿਹੜਾ ਇਕੱਲੇ ਇਕੱਲੇ ਪੁਆਇੰਟ ਨੂੰ ਪਹਿਲਾਂ ਸਾਡੀਆਂ ਇਹਨਾਂ ਦੀਆਂ ਮੀਟਿੰਗਾਂ ਤੋਂ ਬਾਅਦ ਉਹਨਾਂ ਨੇ ਸਾਰੇ ਪੁਆਇੰਟਸ ਨੂੰ ਡਿਸਕਸ ਪਹਿਲਾਂ ਵੀ ਕੀਤਾ ਸੀਗਾ ਫਿਰ ਅੱਜ ਇਕੱਲੇ ਇਕੱਲੇ ਪੁਆਇੰਟ ਤੇ ਸੀਐਮ ਸਾਹਿਬ ਨੇ ਇਹਨਾਂ ਨਾਲ ਕੀਤਾ ਔਰ ਤੁਹਾਨੂੰ ਦੱਸਿਆ ਹੈ ਤਕਰੀਬਤ ਤਕਰੀਬਨ ਹਰ ਪੁਆਇੰਟ ਦੇ ਉੱਤੇ ਉਹਨਾਂ ਨੇ ਕੀਤਾ ਔਰ ਇਹ ਸਾਰੀ ਡਿਟੇਲ ਜਿਹੜੀ ਹੈ ਇਹਨਾਂ ਨੂੰ ਅਸੀਂ ਦੇ ਰਹੇ ਹਾਂ ਜਿਹੜੇ ਡੇਟ ਵਾਈਜ਼ ਜੋ ਜੋ ਜਿਵੇਂ ਕਿ ਖੇਤੀ ਨੀਤੀ ਦੀ ਗੱਲ ਹੋ ਗਈ ਹੈ ਜਾਂ ਕੋਈ ਜਿਹੜਾ ਵਨ ਟਾਈਮ ਸੈਟੂਮੈਂਟ ਦੀ ਹੈ ਉਹ ਸਾਰੀਆਂ ਜਿਹੜੀਆਂ ਉਹ ਡਿਟੇਲ ਦੇ ਵਿੱਚ ਦੱਸ ਦਿੱਤਾ ਔਰ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਦੇ ਆ ਔਰ ਇਹ ਤੁਸੀਂ ਆਹ ਦੇ ਦਿੱਤੇ ਇਹ ਜਿਹੜੀ ਰਿਪੋਰਟ ਹੈ ਇਹ ਆਲਮੋਸਟ ਜਿੰਨਾ ਵੀ ਇਹਨਾਂ ਤੇ ਅੱਜ ਦੀ ਮੀਟਿੰਗ ਤੁਹਾਨੂੰ ਦੱਸ ਹੀ ਦਿੱਤਾ ਬੜਾ ਪੋਜ਼ਿਟਿਵ ਮਾਹੌਲ ਦੇ ਵਿੱਚ ਹੋਇਆ ਔਰ ਮੈਨੂੰ ਆਸ ਹੈ ਕਿ ਇਹਦੇ ਨਾਲ ਜਿਹੜੀ ਖੇਤੀ ਦੇ ਨਾਲ ਜਿਹੜੇ ਕਨਸਰਨ ਨੇ ਔਰ ਉਹਨਾਂ ਦਾ ਕਾਫੀ ਜਿਹੜਾ ਉਹ ਆ ਜਿਹੜੀਆਂ ਪ੍ਰੋਬਲਮਸ ਸੋਲਵ ਹੋਣਗੀਆਂ ਕਿਉਂਕਿ ਇਹ ਸਾਰਾ ਚੀਜ਼ਾਂ ਆਨਵਲੇ ਟਾਈਮ ਤੇ ਹੋਰ ਵੀ ਮੀਟਿੰਗਸ ਹੋਣਗੀਆਂ ਔਰ ਇਹਨਾਂ ਨੂੰ ਵਿਸ਼ਵਾਸ ਤੋਂ ਆਇਆ ਹੈ ਕਿ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਹੈ ਉਹ ਕੇ ਚੱਲਦਾ ਰਹੇਗਾ ਤੇ ਮੈਨੂੰ ਉਮੀਦ ਹੈ ਕਿ ਕੱਲ ਆਪਣੇ ਮੀਟਿੰਗ ਤੋਂ ਬਾਅਦ ਇਹ ਆਪਣਾ ਜਿਹੜਾ ਫੈਸਲਾ ਜਿਹੜਾ ਉਹ ਆਪਣਾ ਕਰ ਲੈਣਗੇ ਠੀਕ ਹੈ ਠੀਕ ਹੈ ਓਕੇ ਥੈਂਕ ਯੂ ਸਰ ਠੀਕ ਹੈ ਬੰਟਵੰਨੀ ਕਰਨਗੇ ਤੁਸੀਂ ਆ ਜਾਓ ਆਪ ਤੁਹਾਨੂੰ ਕਰਾ ਦੇਣਾ ਚੰਦ ਭਾਈ ਪੰਜ ਚੱਲ ਗਏ ਭਜਨਿਸ਼ ਚਲੋ ਚੰਦ ਭਾਈ